ਰੈਡੀ। ਫਰਾਂਸ ਦਾ ਉੱਘਾ ਲੇਖਕ ਵਿਸ਼ਵ ਕੌਮਾਂ ਦੇ ਇਤਿਹਾਸ ਬਾਰੇ ਕੂੰਜੀਬਤ ਟਿੱਪਣੀ ਵਿੱਚ ਲਿਖਦਾ ਹੈ, ਯੂਨਾਨ ਦਾ ਇਤਿਹਾਸ ਇੱਕ ਕਵਿਤਾ ਵਾਂਗ ਹੈ, ਲਾਤੀਨੀ ਇਤਿਹਾਸ ਤਸਵੀਰ ਵਰਗਾ ਲੱਗਦਾ ਹੈ, ਜਦੋਂ ਕਿ ਆਧੁਨਿਕ ਇਤਿਹਾਸ ਘਟਨਾਵਾਂ ਦੀ ਤਫ਼ਸੀਲ ਹੈ। ਡੰਡੀ। ਕਿਸੇ ਵਿਦਵਾਨ ਨੇ ਬੜਾ ਨਫ਼ੀਸ ਲਿਖਿਆ ਹੈ ਕਿ ਸਿੱਖ ਇਤਿਹਾਸ ਵਿੱਚ ਚਮਕੌਰ ਦੀ ਜੰਗ ਦੌਰਾਨ ਉਪਰੋਕਤ ਤਿੰਨੋਂ ਹਕੀਕਤਾਂ ਇੱਕੋ ਵੇਲੇ ਵਾਪਰੀਆਂ ਹਨ। ਡੰਡੀ। ਸੱਚਮੁੱਚ ਚਮਕੌਰ ਦੀ ਜੰਗ ਦੁਨੀਆ ਦੀ ਲਾਮਿਸਾਲ ਅਸਾਵੀਂ ਜੰਗ ਸੀ, ਜਿੱਥੇ ਦਸ ਲੱਖ ਮੁਗ਼ਲ ਫੌਜਾਂ ਦਾ ਮੁਕਾਬਲਾ ਕਰਦਿਆਂ ਗੁਰੂ ਦੀ ਪ੍ਰੇਮ ਪ੍ਰਤੀਤ ਵਿੱਚ ਭਿੱਜੇ ਸਿਦਕ ਅਤੇ ਸਬਰ ਦੇ ਮੁਜੱਸਮੇ ਚਾਲੀ ਸਿੰਘਾਂ ਨੇ ਕਿਸੇ ਜਿੱਤ ਹਾਰ ਲਈ ਨਹੀਂ, ਬਲਕਿ ਜ਼ਬਰ ਜ਼ੁਲਮ ਦੇ ਵਿਰੋਧ ਵਿੱਚ ਜੰਗ ਦੇ ਮੈਦਾਨ ਅੰਦਰ ਜੂਝਦਿਆਂ ਸ਼ਹਾਦਤਾਂ ਪਾਈਆਂ। ਡੰਡੀ। ਬਾਈ ਧਾਰ ਦੇ ਪਹਾੜੀ ਰਾਜਿਆਂ ਅਤੇ ਮੁਗ਼ਲਾਂ ਦੁਆਰਾ ਖਾਧੀਆਂ ਕਸਮਾਂ ਦਾ ਯਕੀਨ ਕਰਕੇ ਛੇ ਸੱਤ ਪੋਹ ਸਤਾਰਾਂ ਸੌ ਇਕਾਹਠ, ਦਸੰਬਰ ਸਤਾਰਾਂ ਸੌ ਚਾਰ ਈਸਵੀ ਦੀ ਦਰਮਿਆਨੀ ਰਾਤ ਨੂੰ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਤਾਂ ਦੁਸ਼ਮਣ ਫੌਜਾਂ ਨੇ ਆਪਣੀਆਂ ਕਸਮਾਂ ਨੂੰ ਛਿੱਕੇ ਟੰਗ ਕੇ ਸਿੰਘਾਂ ਦਾ ਪਿੱਛਾ ਸ਼ੁਰੂ ਕਰ ਦਿੱਤਾ। ਡੰਡੀ। ਸਰਸਾ ਨਦੀ ਪਾਰ ਕਰਦਿਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ। ਡੰਡੀ। ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਗੰਗੂ ਰਸੋਈਆ ਆਪਣੇ ਪਿੰਡ ਖੇੜੀ ਲੈ ਗਿਆ। ਡੰਡੀ। ਦਸ਼ਮੇਸ਼ ਪਿਤਾ ਸਿੰਘਾਂ ਦੇ ਕਾਫ਼ਲੇ ਨਾਲ ਰੋਪੜ ਰਾਤ ਕੱਟ ਕੇ ਚਮਕੌਰ ਵਿਖੇ ਬੁੱਧੀ ਚੰਦ ਦੀ ਕੱਚੀ ਗੜ੍ਹੀ ਹਵੇਲੀ ਵਿੱਚ ਪੁੱਜੇ। ਡੰਡੀ। ਉਹਨਾਂ ਦੇ ਨਾਲ ਰੈਡੀ। ਚਾਲੀ ਸਿੰਘ ਅਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਸਨ। ਡੰਡੀ।
ਉਧਰ ਨਵਾਬ ਵਜ਼ੀਰ ਖਾਨ ਨੇ ਦਸ ਲੱਖ ਦਾ ਲਸ਼ਕਰ ਲੈ ਕੇ ਚਮਕੌਰ ਦੀ ਕੱਚੀ ਗੜ੍ਹੀ ਨੂੰ ਆਣ ਘੇਰਾ ਪਾ ਲਿਆ ਡੰਡੀ। ਇਹ ਵੇਖਦਿਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਾਂ ਨੂੰ ਸੰਬੋਧਨ ਕਰਦਿਆਂ ਕਿਹਾ, ਖਾਲਸਾ ਜੀ, ਅੱਜ ਸਿੱਖੀ ਦਾ ਇਮਤਿਹਾਨ ਹੋਣਾ ਹੈ ਡੰਡੀ। ਦੁਨੀਆਂ ਉੱਤੇ ਕਈ ਕੌਮਾਂ ਪੈਦਾ ਹੋਈਆਂ ਅਤੇ ਮਿਟ ਗਈਆਂ ਹਨ ਡੰਡੀ। ਮੈਂ ਅਕਾਲ ਪੁਰਖ ਦੇ ਹੁਕਮ ਨਾਲ ਸਦਾ ਅਟੱਲ ਰਹਿਣ ਵਾਲਾ ਪੰਥ ਸਿਰਜਿਆ ਹੈ ਡੰਡੀ। ਅੱਜ ਦਸ ਪੀੜ੍ਹੀਆਂ ਦੇ ਕੀਤੇ ਹੋਏ ਕੰਮ ਦੀ ਪਰਖ ਹੋਣੀ ਹੈ ਡੰਡੀ। ਚਾਲੀਆਂ ਨੇ ਦਸ ਲੱਖ ਨਹੀਂ, ਇਕੱਲੇ ਇਕੱਲੇ ਨੇ ਲੱਖਾਂ ਦਾ ਨਾਲ ਟਾਕਰਾ ਕਰਨਾ ਹੈ ਡੰਡੀ। ਦਸ਼ਮੇਸ਼ ਪਿਤਾ ਜੀ ਬੈਰੀ ਦੇ ਟਾਕਰੇ ਵਾਸਤੇ ਗੜ੍ਹੀ ਦੀ ਤਕੜਾਈ ਕਰਨ ਲੱਗ ਪਏ ਡੰਡੀ। ਅੱਠ ਅੱਠ ਸਿੰਘ ਚੌਹਾਂ ਬਾਹੀਆਂ ਉੱਤੇ ਮੋਰਚੇ ਬਣਾ ਕੇ ਬਿਠਾ ਦਿੱਤੇ। ਦੋ ਸਿੰਘ ਬੂਹੇ ਦੀ ਰਾਖੀ ਵਾਸਤੇ ਖੜ੍ਹੇ ਕਰ ਦਿੱਤੇ ਡੰਡੀ। ਦੋ ਹਵੇਲੀ ਵਿੱਚ ਚੱਕਰ ਲਾ ਕੇ ਪਹਿਰਾ ਦੇਣ ਵਾਸਤੇ ਨਿਯਤ ਕਰ ਦਿੱਤੇ ਅਤੇ ਬਾਕੀ ਸਿੰਘਾਂ ਅਤੇ ਸਾਹਿਬਜ਼ਾਦਿਆਂ ਸਣੇ ਆਪ ਉੱਪਰਲੀ ਛੱਤ ਉੱਤੇ ਡਟ ਗਏ ਡੰਡੀ। ਦੁਸ਼ਮਣ ਫੌਜ ਦੀ ਅਗਵਾਈ ਸਰਹਿੰਦ ਦਾ ਸੂਬੇਦਾਰ ਵਜ਼ੀਰ ਖਾਨ, ਨਾਹਰ ਖਾਨ ਆਦਿ ਮੁਗਲਾਂ ਦੇ ਸਿਰ ਕੱਢ ਜਰਨੈਲ ਕਰ ਰਹੇ ਸਨ ਡੰਡੀ। ਉਹਨਾਂ ਹਵੇਲੀ ਦੇ ਦੁਆਲੇ ਘੇਰਾ ਪਾ ਲਿਆ ਡੰਡੀ। ਉਧਰ ਕਲਗੀਧਰ ਮਹਾਰਾਜ ਚਾਲੀ ਸਿੰਘਾਂ ਨੂੰ ਸੰਬੋਧਨ ਕਰਕੇ ਕਹਿਣ ਲੱਗੇ, ਬੋਲੇ ਫਿਰ ਦਸ਼ਮੇਸ਼ ਜੀ ਖੰਡਾ ਲਿਸ਼ਕਾ ਕੇ ਡੰਡੀ। ਦਸ ਲੱਖ ਵੈਰੀ।